ਅੰਮ੍ਰਿਤਸਰ ਪੁਤਲੀ ਘਰ ਚੌਂਕ ਵਿੱਚ ਲੋਕਾਂ ਵੱਲੋਂ ਗਲਤ ਢੰਗ ਨਾਲ ਬੀਆਰਟੀਐਸ ਲਾਈਨ ਵਿੱਚ ਪਾਰਕਿੰਗ ਕੀਤੀ ਗਈ, ਜੋ ਕਿ ਗਲਤ ਹੈ। ਦੂਜੇ ਪਾਸੇ ਪਾਰਕਿੰਗ ਵਾਲੀ ਜਗ੍ਹਾ ਤੇ ਨਾਜਾਇਜ਼ ਰੇਹੜੀਆਂ ਖੜੀਆਂ ਕੀਤੀਆਂ ਗਈਆਂ। ਰੇਹੜੀਆਂ ਵਾਲੇ ਉੱਥੇ ਟੇਬਲ ਕੁਰਸੀਆਂ ਲਗਾ ਕੇ ਆਪਣਾ ਕਾਰੋਬਾਰ ਕਰ ਰਹੇ ਹਨ। ਸੋ ਨਗਰ ਨਿਗਮ ਤੇ ਲੈਂਡ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਾਰਕਿੰਗ ਵਾਲੀ ਜਗ੍ਹਾ ਤੇ ਜੇਕਰ ਰੇਹੜੀਆਂ ਲੱਗਣਗੀਆਂ ਤਾਂ ਪਾਰਕਿੰਗ ਤਾਂ ਫਿਰ ਸੜਕ ਤੇ ਹੀ ਹੋਵੇਗੀ, ਜਿਸ ਨਾਲ ਉੱਥੋਂ ਲੰਘਣ ਵਾਲੇ ਲੋਕ ਤਾਂ ਪਰੇਸ਼ਾਨ ਹੀ ਹੋਣਗੇ ਅਤੇ ਸ਼ਹਿਰ ਦੀ ਸੁੰਦਰਤਾ ਵੀ ਖਰਾਬ ਹੋਵੇਗੀ। ਸੋ ਨਗਰ ਨਿਗਮ ਤੇ ਲੈਂਡ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਸ਼ਹਿਰ ਦੇ ਵਿੱਚ ਰੋਂਗ ਪਾਰਕਿੰਗ ਤੇ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਸੜਕਾਂ ਦੇ ਉੱਤੇ ਹੀ ਗੱਡੀਆਂ ਖੜੀਆਂ ਹੁੰਦੀਆਂ ਨੇ, ਜਿਸ ਵਜ੍ਹਾ ਦੇ ਨਾਲ ਟ੍ਰੈਫਿਕ ਜਾਮ ਹੋ ਜਾਂਦੇ ਨੇ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਬੀਆਰਟੀਐਸ ਲੇਨ ਦੇ ਵਿੱਚ ਦੋ ਗੱਡੀਆਂ ਖੜੀਆਂ ਨੇ। ਉਹ ਇਸ ਕਰਕੇ ਕਿ ਉਹਨਾਂ ਨੇ ਖੁੱਲੀ ਜਗ੍ਹਾ ਸਮਝ ਕੇ ਤੇ ਉੱਥੇ ਗੱਡੀਆਂ ਜਿਹੜੀਆਂ ਨੇ ਉਹ ਪਾਰਕ ਕਰ ਦਿੱਤੀਆਂ ਨੇ। ਪਰ ਇੱਥੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜੀ ਜਗ੍ਹਾ ਪਾਰਕਿੰਗ ਲਈ ਹੋਣੀ ਚਾਹੀਦੀ ਹੈ, ਉੱਥੇ ਤੇ ਨਾਜਾਇਜ਼ ਕਬਜ਼ੇ ਨੇ, ਰੇਹੜੀਆਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪ੍ਰੋਪਰ ਤਰੀਕੇ ਦੇ ਨਾਲ ਟੇਬਲ ਵਗੈਰਾ ਲਗਾ ਕੇ ਹੋਟਲ ਦੇ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਉਹ ਕੰਮ ਕੀਤਾ ਜਾ ਰਿਹਾ। ਸੋ ਇਹ ਜਗ੍ਹਾ ਜਿਹੜੀ ਹੈ ਇਹ ਪਾਰਕਿੰਗ ਦੀ ਜਗ੍ਹਾ ਹੈ, ਪਾਰਕਿੰਗ ਵਾਸਤੇ ਹੈ ਇਹ ਜਗ੍ਹਾ। ਸੋ ਇੱਥੇ ਤੇ ਰੇਹੜੀਆਂ ਦੀ ਭਰਮਾਰ ਹੈ। ਸੋ ਨਗਰ ਨਿਗਮ ਦੇ ਲੈਂਡ ਵਿਭਾਗ ਵੱਲੋਂ ਆਖਿਆ ਜਾਂਦਾ ਹੈ ਕਿ ਰੂਟੀਨ ਦੀ ਜਿਹੜੀ ਕਾਰਵਾਈ ਹੈ, ਰੂਟੀਨ ਦੀ ਕਾਰਵਾਈ ਹੈ, ਪਰ ਜੇਕਰ ਰੂਟੀਨ ਦੀ ਕਾਰਵਾਈ ਹੋਵੇ ਤੇ ਇਹ ਹਾਲਾਤ ਜਿਹੜੇ ਨੇ ਇਹ ਅੰਮ੍ਰਿਤਸਰ ਦੇ ਵਿੱਚ ਨਾ ਬਣੇ ਹੋਣ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਪੁਤਲੀ ਘਰ ਚੌਂਕ ਦੀਆਂ ਨੇ, ਪਰ ਜਿਹੜੀ ਜਗ੍ਹਾ ਹੋਣੀ ਚਾਹੀਦੀ ਹੈ ਪਾਰਕਿੰਗ ਦੇ ਲਈ ਉੱਥੇ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ। ਤੇ ਇਹਦਾ ਜ਼ਿੰਮੇਦਾਰ ਕੌਣ ਹੈ? ਇਹਦਾ ਜ਼ਿੰਮੇਦਾਰ ਸਿੱਧੇ ਤੌਰ ਤੇ ਜਿਹੜਾ ਨਗਰ ਨਿਗਮ ਦਾ ਲੈਂਡ ਵਿਭਾਗ ਹੈ, ਜਿਹੜਾ ਕਿ ਨਾਕਾਮ ਹੈ, ਕਾਰਵਾਈ ਕਰਨ ਦੇ ਵਿੱਚ ਜਿਹੜਾ ਕਿ ਨਾਕਾਮ ਹੋ ਚੁੱਕਾ ਹੈ। ਦਿਖਾਵੇ ਦੀਆਂ ਕਾਰਵਾਈਆਂ ਹੁੰਦੀਆਂ ਨੇ, ਪਰ ਉਹ ਵੀ ਕਦੀ-ਕਦੀ। ਸੋ ਨਗਰ ਨਿਗਮ ਦੇ ਲੈਂਡ ਵਿਭਾਗ ਨੂੰ ਚਾਹੀਦਾ ਹੈ ਕਿ ਜੇਕਰ ਡਿਊਟੀਆਂ ਮਿਲੀਆਂ ਨੇ ਤੇ ਉਹਨਾਂ ਨੂੰ ਇਮਾਨਦਾਰੀ ਦੇ ਨਾਲ ਨਿਭਾਓ, ਤਾਂ ਜੋ ਸ਼ਹਿਰ ਦੀ ਥੋੜ੍ਹੀ ਜਿਹੀ ਸੁੰਦਰਤਾ ਬਰਕਰਾਰ ਰਹਿ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.